ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਆਪਾਂ ਵਿਖਾਉਣੀ ਆ ਇੱਕ ਬਹੁਤ ਹੀ ਖੂਬਸੂਰਤ ਵੈੜ, ਦੂਜਾ ਸੂਆ ਸੂਈ ਆ। ਕਾਹਦੀ ਸੂਈ ਆ, ਚੰਗੇ ਵੱਡੇ ਰਿਕਾਰਡ ਵਾਲੀ। 25-26 ਕਿਲੋ ਵੈੜ ਥੱਲੇ ਵੀਰ ਦੱਸਦਾ ਵੀ ਬੌਲਾ ਹੀ ਅਜੇ ਦੂਜੇ ਦਿਨ ਦੀ ਸੂਈ ਆ ਤੇ ਬੌਲਾ ਹੀ ਇੰਨਾ ਹੋਊਗਾ, ਅਜੇ ਮੂੰਹ ਵੀ ਦੰਦਾਂ 'ਚ ਆ। ਆਪਾਂ ਬਾਕੀ ਕਰਦੇ ਆਂ ਵੀਰ ਨਾਲ ਗੱਲਬਾਤ, ਲੈਂਦੇ ਇਹਦੇ ਬਾਰੇ ਡਿਟੇਲ। ਆਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦਾ। ਤੇ ਵੀਰ ਜੀ ਦੱਸਿਓ ਆਪਣਾ ਐਡਰੈਸ।
ਐਡਰੈਸ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ ਜੀ।
ਅੱਛਾ, ਨਾਂ ਦੱਸਿਓ ਪਹਿਲਾਂ।
ਦਿਲਬਾਗ ਸਿੰਘ, ਪਿੰਡ ਚੱਕ ਮਿਸ਼ਰੀ ਖਾਂ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਦੱਸ ਦਿਓ।
9855 69982।
ਹਾਂਜੀ। 6982।
ਹਾਂਜੀ।
ਤੇ ਵੀਰ ਜੀ ਦੱਸਿਓ ਇਹਦੇ ਵੈੜ ਬਾਰੇ ਡਿਟੇਲ। ਤੇ ਇਹ ਕਿੰਨਵਾਂ ਸੂਆ ਸੂਈ ਹੁਣ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਹੁਣ, ਤੇ ਪਹਿਲਾਂ ਨੇ ਸੂਈ ਆ 2 ਸਾਲਾਂ ਦੀ, ਤੇ ਹੁਣ ਮੂੰਹ ਛਿੱਗੀ ਆ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਤੇ ਪਹਿਲਾਂ ਦਾ ਰਿਕਾਰਡ ਤਾਂ ਰਿਹਾ ਜੇ 26 ਕਿਲੋ ਦਾ।
ਅੱਛਾ, ਇਹ ਘਰ ਦੀ ਵੈੜ ਆ?
ਨਹੀਂ, ਇਹ ਵੀਰ ਜੀ ਆਪਣੀ ਘਰ ਦੀ ਵੈੜ ਆ, ਤੇ ਘਰੇ ਪਾਲੀ ਬਿਲਕੁਲ ਓਰੀਜਨਲ ਆਪਾਂ।
ਠੀਕ ਹੈ, ਠੀਕ ਹੈ, ਘਰੇ ਪਾਲੀ ਆ। ਠੀਕ ਹੈ ਜੀ।
ਤੇ ਦੂਜਾ ਸੂਆ ਹੁਣ ਸੂਈ ਹੈ।
ਅੱਛਾ, ਦੂਜਾ ਸੂਆ ਸੂਈ ਆ।
ਹਾਂਜੀ।
ਤੇ ਠੀਕ ਹੈ, ਬਾਕੀ ਵੀਰਾਂ ਦਾ ਇਹ ਮੈਂ ਵੀ ਚਲੋ ਘਰ ਦੀ ਵੈੜ ਵੇਚ ਕੇ ਹੀ ਕੋਈ ਵਪਾਰ ਕਰਿਆ ਕਰਨਾ ਵਾ, ਕੀ ਹੈ ਵਿਚਾਰ ਕੋਈ ਇਹਦੇ ਬਾਰੇ ਕਿੱਦਾਂ?
ਉਹ ਹਾਂਜੀ ਵੀਰ ਜੀ, ਮੈਂ ਕਿਹਾ ਚੱਲ ਕੰਮ ਤੋਰਦੇ ਆ, ਚੱਲ ਵੈੜਾਂ ਜ਼ਿਆਦੀਆਂ ਆਪਣੇ ਕੋਲ, ਚੱਲ ਵੇਚ ਲੈਂਦੇ ਇੱਕ, ਇਹੋ ਸਾਰਿਆਂ ਨਾਲੋਂ ਚੰਗੀ ਆ।
ਅੱਛਾ ਅੱਛਾ ਅੱਛਾ, ਠੀਕ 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 ਹੈ।
ਹਾਂਜੀ
ਤੇ ਆਹੋ ਚਲੋ ਉਹ ਤੇ ਵਧੀਆ। ਤੇ ਬਾਕੀ ਵੀਰ ਜੀ ਵੈੜ ਵੇਖੋ ਥੱਲੇ, ਉਹ ਕਰਮਾਂ ਵਾਲੀ ਨਾ ਹੈ ਵੀ ਮੌਸਮ ਵਾਲੀ ਜੇ ਗਰਮੀਆਂ ਵਾਲੀ ਆ, ਕ੍ਰੋਸ ਵੈੜ ਆ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਚਲੋ HF ਵੈੜਾਂ ਨੂੰ ਤੇ ਇਹ ਚੀਜ਼ਾਂ ਲੱਗਦੀਆਂ ਵੇਖੀਆਂ, ਜਿਹੜੀ ਕ੍ਰੋਸ ਵੈੜ ਨੂੰ ਇਹ ਸਭ ਤੋਂ ਵੱਖਰੀ ਅਜੀਬ ਗੱਲ ਆ ਵੀ ਐਡੇ ਵੱਡੇ ਰਿਕਾਰਡ ਵਾਲੀ ਕ੍ਰੋਸ 'ਚ ਵੈੜ ਤੇ ਬਹੁਤ ਘੱਟ ਮਿਲਦੀ ਜੇ। ਤੇ ਬਾਕੀ ਹੁਣ ਕਿੰਨਾ ਇਹ ਥੱਲੇ ਬੋਲਾ ਤਿਆਰ ਜੇ?
ਇਹਦੇ ਥੱਲੇ ਵੀਰ ਜੀ ਪਰਸੋਂ ਦੀ ਸੂਈ ਆ ਤੇ 25 ਕਿਲੋ ਬੋਲਾ ਤਿਆਰ ਹੋਊਗਾ।
ਅੱਛਾ, 25 ਕਿਲੋ ਬੋਲਾ ਵੀਰ ਕਹਿੰਦਾ ਤਿਆਰ ਆ।
ਹਾਂਜੀ।
ਤੇ ਆਹ ਮਗਰ ਇਹਦੇ ਵੱਛਾ ਜੇ, ਬੱਚਾ ਵੀ ਚੰਗਾ ਤਗੜਾ। ਮੂੰਹ ਕਰਾ ਦਿਓ, ਦੰਦ ਵੀ ਚੈੱਕ ਕਰਾ ਦਿਓ ਵੈੜ ਦੇ। ਆ ਵੇਖੋ ਜੀ, ਇਹਦੀ ਛਿੱਗੀ ਜੇ ਵੈੜ ਆ ਵੇਖੋ। ਠੀਕ ਆ। ਤੇ ਬਾਕੀ ਕੱਦ ਕਾਠ ਵੀ ਚੰਗਾ ਵਾ। ਤੇ ਬਾਕੀ ਹੈ ਵੈਸੇ ਠੰਡੀ ਸੀਲ ਆ?
ਬਿਲਕੁਲ ਵੀਰ ਜੀ ਠੰਡੀ ਸੀ।
ਅੱਛਾ ਜੀ।
ਲੋ।
ਤੇ ਐਰਕਾ ਇਹ ਤੋਂ ਕੀ ਆਸ ਕਰਦੇ ਆ ਵੀ ਕਿੰਨਾ ਕੁ ਦੁੱਧ ਭਰ ਜੂਗੀ?
ਐਤਕੀ ਵੀਰ ਜੀ 30 ਕਿਲੋ ਦੁੱਧ ਨਾ ਦਿੱਤਾ ਤੇ ਕਿਹੜੀ ਦਊਗੀ ਇਹਨੇ ਨਾ ਦਿੱਤਾ ਤੇ।
ਅੱਛਾ ਚਲੋ ਠੀਕ ਹੈ, ਜੇ ਸਿਆਲ ਸੂਲ ਹੁੰਦਾ ਫਿਰ ਚਲੋ ਫਰਕ ਪੈ ਜਾਂਦਾ। ਬਾਕੀ ਪੱਠੇ ਡੱਕੇ ਦੇ ਕੋਈ ਸਾਂਭ ਸੇਵਾ ਦੇ ਏਡੀ ਵੱਡੀ ਵੈੜ ਦੀ।
ਹਾਂਜੀ ਹਾਂਜੀ ਵੀਰ ਜੀ, ਬਾਕੀ ਤੁਹਾਡੇ ਕੈਮਰੇ ਤੋਂ ਡਰਦੀ ਆ, ਬਾਕੀ ਠੰਡੀ ਆ, ਇਹ ਨਹੀਂ ਵੀ ਕੋਈ ਮਤਲਬ ਵੀ ਇਹਨੇ ਲੱਤ ਮਾਰਦੇ ਆ, ਕੋਈ ਚੱਕਰ ਨਹੀਂ ਆ।
ਅੱਛਾ ਠੀਕ ਹੈ। ਬਾਕੀ ਵੀਰ ਕਹਿੰਦਾ ਠੰਡੀ ਆ।
ਵੇਖੋ, ਆ ਵੇਖੋ, ਆਹ ਕੋਈ ਮਤਲਬ ਵੀ ਇਹ ਨਹੀਂ ਵੀ ਮਤਲਬ ਵੀ ਲੱਤ ਲਾਊਗੀ, ਜਿੱਦਾਂ ਮਰਜ਼ੀ ਆ।
ਤੇ ਠੀਕ ਹੈ, ਬਾਕੀ ਚਲੋ ਖੋਲ ਕੇ ਤੋਰਿਓ।
ਤੁਹਾਡੇ ਕੈਮਰੇ ਕਰਕੇ ਭਾਵੇਂ ਮਾੜਾ ਮੋਟਾ ਕਰਿਓ, ਵੇਖੋ।
ਨਹੀਂ ਠੰਡੀ ਸੀਲ ਵੈੜ ਆ।
ਹਾਂ।
ਅੱਛਾ, ਹੁਣ 25-26 ਕਿਲੋ ਬੋਲਾ ਤਿਆਰ ਆ ਥੱਲੇ।
ਹਾਂਜੀ, ਮੌਕੇ ਦਾ ਤਿਆਰ ਜੀ।
ਚਲੋ ਕੋਈ ਵੀਰ ਭਰਾ ਆਵੇ ਭਾਵੇਂ ਦੋ ਟਾਈਮ ਚੋ ਕੇ ਆਪਣੀ ਖੜੇ ਤਸੱਲੀ ਕਰੇ ਹਨਾ।
ਹਾਂਜੀ ਵੀਰ ਜੀ, ਹੁਣ ਸੂਈ ਹੈ ਜਿਹੜੀ ਗੱਭਣ ਜੀ।
ਬਾਕੀ ਵੀਰ ਜੀ ਵੇਖੋ ਥੱਲਿਓ ਕਰਮਾਂ ਵਾਲੀ ਨੇ ਪਲਾੜ ਹੀ ਬੱਧੇ ਪਏ ਆ, ਵੇਖੋ ਜੀ।
ਚਲੋ ਜਿੱਥੇ ਕਿਸੇ ਨੇ ਵੀਰ ਨੇ ਕੋਈ ਰੀਝ ਸ਼ੌਂਕ ਵਾਸਤੇ ਰੱਖਣੀ ਆ ਤੇ ਐਡੀ ਵੈੜ ਦੀ ਜਿੱਥੇ ਦੋ ਰੱਖਣੀ ਆ, ਇਕੱਲੀ ਬੜੀ ਆ। ਬਾਕੀ ਸਭ ਤੋਂ ਵੱਡੀ ਗੱਲ ਵੀਰ ਜੀ, ਮੈਂ ਤੇ ਮੰਨਦਾ ਵਾਂ ਵੀ ਗਰਮੀ ਵਾਲੇ ਮੌਸਮ ਵਾਲੀ ਹੈ। ਵੇਖੋ ਅੱਗੋਂ ਥੱਲੇ ਕਰੋ ਥਣਾਂ ਦਾ ਗੈਪ ਤੇ ਸੈੱਟ ਇੱਕ ਬਹੁਤ ਹੀ ਵਿਰਲਾ ਤੇ ਕਰਮਾਂ ਵਾਲੀ ਦੇ ਥਣ ਲੱਗੇ ਨੇ ਤੇ ਬਾਕੀ ਕੋਈ ਮਾੜੀ ਮੋਟੀ ਭਲ ਵੀ ਹੋ ਸਕਦੀ ਆ ਥਣਾਂ ਨੂੰ। ਮੂੰਹੋਂ ਛਿੱਗੀ ਜੇ ਵੀਰ ਜੀ। ਤੇ ਵੀਰ ਕਹਿੰਦਾ ਵਾ ਵੀ ਐਰਕਾ 30 ਕਿਲੋ ਦੁੱਧ ਦੀ ਇਹਦੀ ਆਸ ਹੈਗੀ ਆ ਕਿ 30 ਕਿਲੋ ਦੁੱਧ ਕਰੂਗੀ। ਤੇ ਵੀਰ ਜੀ ਦੱਸ ਦਿਓ ਮੁੱਲ ਵੀ।
ਮੁੱਲ ਵੇਖ ਲਓ ਵੀਰ ਜੀ, ਤੁਸੀਂ ਸਿਆਣੇ ਜੇ ਇਹਨੇ ਦੁੱਧ ਲਈ ਕਿੰਨੇ
ਨਹੀਂ ਚਲੋ ਜਾਇਜ਼ ਹੀ ਕਰੋ ਤੇ।
ਮੇਲਾ ਅਸੀਂ ਵਿਸਾਖੀ ਦਾ ਵੇਖਿਆ, ਉੱਥੇ ਢਾਈ ਢਾਈ ਦੀਆਂ ਦੇਣ ਡਏ ਇਹੋ ਜਿਹੀਆਂ।
ਚਲੋ ਵੀਰ ਜੀ, ਉਹ ਤਾਂ ਮੰਗੀ ਜਾਂਦੇ ਆ ਵੀ ਆਪਾਂ ਮੇਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ, ਤੁਹਾਡੇ ਘਰ ਦੀ ਵਹਿੜ ਹੈ। ਚਲੋ ਕੋਈ ਜਾਇਜ਼ ਭਾਵੇਂ ਕੋਈ ਵਪਾਰੀ ਭਰਾ ਲੈ ਲੇ ਤੇ ਭਾਵੇਂ ਕੋਈ ਘਰ ਰੱਖਣਾ ਲੈ ਲੇ, ਹਨਾ।
ਵੀਰ ਜੀ ਲੱਖ ਦੀ ਦੇ ਦੇਣੀ।
ਨਹੀਂ, ਲੱਖ ਨਾ ਮੰਗੀ, ਆਪਾਂ ਮੰਡੀ ਦੀ ਰੀਸ ਨਹੀਂ ਕਰਨੀ, ਆਪਾਂ ਜਾਇਜ਼ ਹੀ ਕਰੀਏ ਗੱਲ ਜਿਹੜੀ ਇਹਨਾਂ ਦੀ ਦੇ ਹੀ ਦੇਣੀ ਆ।
ਤੁਸੀਂ ਵੀਰ ਜੀ ਦੱਸ ਦਿਓ, ਨਵੀਂ ਵਹਿੜ ਆ, ਦੰਦਾਂ 'ਚ ਜੀ।
ਹਾਂ ਚਲੋ ਉਹ ਤਾਂ ਗੱਲ ਤਾਂ ਠੀਕ ਆ।
ਹਾਂਜੀ ਹਾਂਜੀ।
ਕਰ ਦਿਓ, ਮੈਂ ਨਾ ਪੰਜ ਛੱਡ ਦਿਓ।
ਚਲੋ ਵੀਰ ਜੀ ਛੱਡ ਦਾਂ ਕੋਈ ਗੱਲ 95 ਦੇ
95 ਦੀ ਕਿ ਹੋਰ ਕਰ ਦਈਏ ਮਾਨ?
ਵੇਖ ਲਓ ਵੀਰ ਜੀ, ਹੋਰ 2000 ਛੱਡ ਦਾਂਗੇ, ਹੋਰ 2000 ਦਾਂਗੇ।
ਦੇ ਦਈਏ। ਹਾਂਜੀ, ਦੋ ਕੀ ਛੱਡਣਾ, 90 ਦੀ ਦੋ ਫਿਰ।
ਚਲੋ ਵੀਰ ਜੀ, ਇਹ ਤੋਂ ਹੁਣ ਛੋਟ ਹੋਣੀ ਜੇ ਫਿਰ ਇਹ ਮੁੜ ਕੇ ਕਸਾਈ ਨਾ ਵੀਰ ਕਰੇ ਕੋਈ।
ਚਲੋ ਕੋਈ ਨਹੀਂ, ਬਾਕੀ ਚਲੋ ਆਂਦੇ ਬਾਕੀ ਵੀਰ ਭਰਾ ਕੋ ਫੋਨ ਲਾਵੇ ਤੇ ਮਾਣ ਤਾਣ ਕਰੂਗਾ ਵੀਰ।
ਹਾਂਜੀ ਹਾਂਜੀ। ਬਾਕੀ ਬਿਲਕੁਲ ਵੀਰ ਜੀ ਰਾਜੀ ਆ, ਪਲੀ ਜੁੜੀ ਆ, ਛਿੱਗੀ ਮੂੰਹ ਹੋ ਜੇ।
ਠੀਕ ਹੈ, ਚਲੋ ਕੋਈ ਨਹੀਂ, ਉਹ ਜਿਹੜੇ ਵੀਰ ਭਰਾ ਜਿਹਨੇ ਲੈਣੀ ਆ, ਜਿਹਨੇ ਇਹਦਾ ਮੁੱਲ ਪਾਉਣਾ, ਉਹਨੇ ਵੇਖ ਹੀ ਲੈਣੀ ਆ, ਹਨਾ।
ਹਾਂਜੀ ਹਾਂਜੀ। ਚੋ ਕੇ ਜਿਹੜਾ ਮਰਜ਼ੀ ਵੀਰ ਤਸੱਲੀ ਕਰਕੇ ਲਵੇ, 24-25 ਕਿਲੋ ਬੌਲਾ ਮੌਕੇ ਦਾ ਤਿਆਰ, ਪਰਸੋਂ ਸੂਈ, ਨਾੜੂ ਵਿਖਾ ਦਿਓ ਬੱਚੇ ਦਾ।
ਠੀਕ ਆ ਜੀ, ਨਾੜੂ ਗਿੱਲਾ ਵੇਖੋ, ਹਾਂਜੀ।
ਹਾਂ, ਬਿਲਕੁਲ ਗਿੱਲਾ ਜੀ।
ਤੇ ਬਾਕੀ ਚਲੋ ਵੀਡੀਓ ਵੇਖਣ ਲਈ ਵੀਰ ਜੀ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।